ਸਾਰਿਆਂ ਨੂੰ ਜੀ, good morning. I am Shankar Chauhan, motivational speaker, YouTuber, Patiala, Punjab. ਅੱਜ ਬਹੁਤ ਵੱਡਾ ਦਿਨ ਹੈ ਜੀ। ਅੱਜ ਅਹੋਈ ਅਸ਼ਟਮੀ ਵਰਤ ਦਾ ਦਿਨ ਹੈਗਾ। ਇਹ ਮਹਿਲਾਵਾਂ ਵੱਲੋਂ ਇਹ ਵਰਤ ਰੱਖਿਆ ਜਾਂਦਾ ਹੈ ਆਪਣੀ ਸੰਤਾਨ ਲਈ, ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ ਲਈ ਤੇ ਖੁਸ਼ਹਾਲੀ ਲਈ। ਤੇ ਮਾਤਾ ਦੇਵੀ ਸ਼ਕਤੀ ਦਾ ਰੂਪ, ਉਸ ਦੀ ਆਰਾਧਨਾ ਜਦ ਜਦ ਹੁੰਦੀ ਹੈ ਤੇ ਮਾਂ ਸਾਰਿਆਂ ਨੂੰ ਇਹ ਹਰ ਇੱਕ ਘਰ ਵਿੱਚ ਖੁਸ਼ੀਆਂ ਦਿੰਦੀ ਹੈ। ਤੇ ਮੈਂ ਕਦੇ ਕਦੇ ਸੋਚਦਾ ਜੀ, ਜੇ ਇਹ ਦਿਨ ਤਿਉਹਾਰ ਨਾ ਹੁੰਦੇ ਤਾਂ ਸ਼ਾਇਦ ਆਪਾਂ ਇੰਨੇ ਸਜਦੇ ਸੰਵਰਦੇ ਨਾ, ਇੰਨੇ ਆਪਾਂ ਘਰਾਂ ਨੂੰ ਸਾਫ਼ ਸੁਥਰਾ ਸ਼ਾਇਦ ਨਾ ਬਾਰ-ਬਾਰ ਕਰਦੇ ਤੇ ਇੰਨੀਆਂ ਖੁਸ਼ੀਆਂ ਸਾਨੂੰ ਨਾ ਮਿਲਦੀ। ਇਹ ਦਿਨ ਤਿਉਹਾਰ ਹੀ ਹੈ ਜੀ ਜਿਹੜੇ ਆਪਣੇ ਪਰਿਵਾਰਾਂ ਨੂੰ, ਆਪਣੇ ਯਾਰ ਮਿੱਤਰਾਂ, ਦੋਸਤਾਂ ਨੂੰ, ਸਹੇਲੀਆਂ ਨੂੰ, ਸਾਰਿਆਂ ਨੂੰ ਇਕੱਠੇ ਕਰਦੇ ਹੈ। ਇਹ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੀ ਜਿਹੜੀ ਵਰਤ ਹੈਗਾ, ਅਹੋਈ ਅਸ਼ਟਮੀ ਦਾ ਵਰਤ, ਜਿਹਨੂੰ ਅਲੱਗ-ਅਲੱਗ ਸੂਬਿਆਂ ਵਿੱਚ ਅਲੱਗ-ਅਲੱਗ ਨਾਮ ਤੋਂ ਜਾਣਿਆ ਜਾਂਦਾ ਹੈ, ਪੰਜਾਬ ਵਿੱਚ ਚੱਕਰੀਆਂ ਵੀ ਕਹਿੰਦੇ ਹੈ। ਸੋ ਸਾਰੀ ਨਾਰੀ ਸ਼ਕਤੀ ਨੂੰ ਮੈਂ ਪ੍ਰਣਾਮ ਕਰਦਾ ਜੀ। ਤੇ ਆਉਣ ਵਾਲੀ ਜਿਹੜੀ ਦੀਵਾਲੀ ਦਾ ਤਿਉਹਾਰ ਹੈ, ਆਪਾਂ ਸਾਰੇ ਰਲ ਮਿਲ ਕੇ ਮਨਾਈਏ, ਖੁਸ਼ੀਆਂ ਨਾਲ ਮਨਾਈਏ। ਆਪਾਂ ਆਨਲਾਈਨ ਖਰੀਦਦਾਰੀ ਨਾ ਕਰੀਏ, ਆਪਣੇ ਜਿਹੜੇ ਭਾਰਤ ਦੇ ਜਿਹੜੇ ਪ੍ਰੋਡਕਟ ਬਣੇ ਹੁੰਦੇ ਆ, ਉਹਨਾਂ ਨੂੰ ਆਪਾਂ ਲਈਏ। ਵੋਕਲ ਫੋਰ ਲੋਕਲ, ਜਿਹੜੇ ਲੋਕਲ ਜਿਹੜੇ ਪ੍ਰੋਡਕਟ ਬਣੇ ਆ, ਉਹਨਾਂ ਨੂੰ ਪਹਿਲ ਦਿਓ। ਔਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਉਹਨਾਂ ਲੋਕਾਂ ਕੋਲ ਵੀ ਜ਼ਰੂਰ ਖਰੀਦਦਾਰੀ ਕਰਿਆ ਕਰੋ ਜਿਹੜੇ ਨੀਚੇ ਫੜੀ ਲਾ ਕੇ ਬੈਠੇ ਹੁੰਦੇ ਆ ਜੀ। ਕਈ ਵਾਰੀ ਉਹ ਮਦਦ ਦੀ ਆਸ ਨਹੀਂ ਚਾਹੁੰਦੇ ਜੀ, ਆਪਾਂ ਚਾਹੁੰਦੇ ਉਹਨਾਂ ਨੂੰ ਪੈਸੇ ਦੇ ਕੇ ਆਪਾਂ ਪਿੱਛਾ ਛੁਡਾਈਏ। ਉਹ ਚਾਹੁੰਦੇ ਆ ਸਾਡੇ ਹੱਥੋਂ ਬਣੀ ਹੋਈ ਚੀਜ਼ ਕੋਈ ਖਰੀਦੇ, ਸਰਾਹੇ। ਸੋ ਆਪਾਂ ਸਾਰਿਆਂ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।